ਇੱਕ ਪਹਿਲਵਾਨ ਆ ਜਿਹਨੇ ਬੜਾ ਨਾਂ ਖੱਟਿਆ, ਜਿਹਦਾ ਨਾਂ ਜੱਸਾ ਪੱਟੀ। ਉਹ ਇਸ ਵਕਤ ਹਿੰਦੁਸਤਾਨ ਦੇ ਟੌਪ ਦੇ ਪਹਿਲਵਾਨਾਂ ਵਿੱਚ ਆਉਂਦਾ। ਗੱਲ ਕਰੀਏ ਤੇ ਗੱਲ ਨਿਕਲਦੀ। ਉਹਨੂੰ ਵਰਲਡ ਲੈਵਲ ਤੇ ਖੇਡਣ ਦਾ ਮੌਕਾ ਮਿਲਿਆ। ਵਰਲਡ ਲੈਵਲ ਦੇ ਉੱਤੇ ਜਦੋਂ ਉਹਦੀ ਵਾਰੀ ਆਈ, ਜਦੋਂ ਉਹ ਘੁਲਣ ਲੱਗਾ ਤੇ ਰੈਫਰੀ ਨੇ ਰੋਕ ਦਿੱਤਾ ਜੱਸੇ ਪੱਟੀ ਨੂੰ। ਉਹ ਪਟਕਾ ਬੰਨ੍ਹ ਕੇ ਘੁਲਦਾ, ਤੁਸੀਂ ਵੇਖਿਆ ਘੁਲਦਾ। ਹੁਣ ਰੈਫਰੀ ਕਹਿੰਦਾ ਕਿ ਸਾਡੇ ਸਿਧਾਂਤ ਮੁਤਾਬਕ ਜੂੜਾ ਕਰਕੇ ਪਟਕਾ ਬੰਨ੍ਹ ਕੇ ਨਹੀਂ ਖੇਡਿਆ ਜਾ ਸਕਦਾ। ਵਰਲਡ ਲੈਵਲ ਦੀ ਲੀਗ ਆ, ਦੁਨੀਆ ਨੇ ਵੇਖਣਾ ਉਹਨੂੰ, ਮੀਡੀਆ ਨੇ ਵੇਖਣਾ। ਸਿਧਾਂਤ ਕੀ ਚੀਜ਼ ਹੁੰਦਾ ਹੈ? ਰੈਫਰੀ ਕਹਿੰਦਾ ਗੁੱਤ ਕਰ ਲਾ, ਗੁੱਤ ਕਰਕੇ ਖੇਡੇਗਾ ਤੇ ਖੇਡ ਸਕਦਾ ਹੈ। ਯਾਦ ਰੱਖੋ, ਜੇ ਮੇਰੇ ਵਰਗਾ ਉੱਥੇ ਸਿਧਾਂਤਾਂ ਦੇ ਨਾਲ ਸਮਝੌਤਾ ਕਰਨ ਵਾਲਾ ਹੁੰਦਾ, ਉਹਨੇ ਇੱਕੋ ਗੱਲ ਆਖਣੀ, ਮੁੜ ਕੇ ਪਤਾ ਨਹੀਂ ਮੌਕਾ ਮਿਲਣਾ ਕਿ ਨਹੀਂ ਮਿਲਣਾ, ਏਡੇ ਵੱਡੇ ਦੇਸ਼ ਵਿੱਚ ਆ ਕੇ ਖੇਡਣ ਦਾ, ਕੋਈ ਨਹੀਂ ਗੁੱਤ ਕਰਕੇ ਖੇਡ ਲੈਂਦੇ ਆ। ਮਰਦ ਨੇ ਆਖਿਆ, ਆਓ ਪਈ ਜੇ ਤੁਹਾਡੀ ਰੈਸਲਿੰਗ, ਆਓ ਪਿਆ ਜੇ ਤੁਹਾਡਾ ਸਿਧਾਂਤ, ਪਰ ਮੈਨੂੰ ਮੇਰਾ ਸਿਧਾਂਤ ਪਿਆਰਾ, ਗੁੱਤ ਨਹੀਂ ਹੋਵੇਗੀ।
ਪੱਟੀ ਨਾਲ ਬਣਦਾ ਆ ਮੇਲ ਜੱਟ ਦਾ, ਜੱਸੇ ਪੱਟੀ ਨਾਲ ਬਣਦਾ ਆ ਮੇਲ ਜੱਟ ਦਾ। ਟੈਂਕ ਦੇ ਆ ਗੋਲੇ ਜਿੱਡਾ ਸਹਿਜ ਪੱਟ ਦਾ, ਪੱਟ ਉੱਤੇ ਭਲਵਾਨ ਦੇ ਆ ਮੋਰ ਪਹਿਲਾਂ ਪਾਉਂਦਾ। ਦੋ ਟਾਈਮ ਮਾਲਿਆ ਗਰਾਊਂਡ ਹੁਣ ਲਾਉਂਦਾ ਲਾਉਂਦਾ। ਅੱਲੜਾਂ ਦੇ ਪਿੱਛੇ ਮੁੰਡਾ ਕਦੇ ਨਹੀਂਓ ਗੇੜੇ, ਦੁੱਧ ਦਹੀਂ ਖਾਣ ਵਾਲੇ ਯਾਰ ਰਹਿੰਦੇ ਨੇੜੇ, ਜਿਹੜੇ ਤੜਕੇ ਨੂੰ ਉੱਠ ਕੇ ਬਦਾਮ ਚੱਬਦੇ, ਕੋਈ ਭਿੜੇ ਸਾਨਾਂ ਨਾਲ ਰਹਿੰਦੇ ਮੱਲ ਲੱਭਦੇ। ਸੱਠ ਇੰਚ ਦੀ ਆ ਹਿੱਕ ਤੋੜਦੀ ਆ।